ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਮੁੱਖ ਮੰਤਰੀ ਭਗਵੰਤ ਮਾਨ ਦੀ ਵਾਈਫ ਨੇ ਕੱਲ ਇੱਕ ਬੱਚੀ ਨੂੰ ਜਿਹੜਾ ਜਨਮ ਦਿੱਤਾ ਤੇ ਉਸ ਦੇ ਉੱਤੇ ਜਿਹੜਾ ਕਾਫੀ ਵਿਵਾਦ ਵੀ ਖੜਾ ਹੋ ਗਿਆ ਹੈ। ਕੁਝ ਕੁ ਟਾਈਮ ਪਹਿਲਾਂ, ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਧੂ ਮੂਸੇਵਾਲੇ ਦੀ ਮਾਤਾ ਨੇ ਵੀ ਇੱਕ ਬੱਚੇ ਨੂੰ ਜਨਮ ਦਿੱਤਾ ਸੀ, ਮਤਲਬ ਦੁਨੀਆ ਤੇ ਇੱਕ ਛੋਟਾ ਸਿੱਧੂ ਮੂਸੇਵਾਲਾ ਆਇਆ ਸੀ। ਉਸ ਵੇਲੇ ਜਿਹੜਾ ਭਗਵੰਤ ਮਾਨ ਨੇ ਸਬੂਤ ਮੰਗਿਆ ਸੀ ਕਿ ਸਾਨੂੰ ਸਬੂਤ ਦਿਓ ਵੀ ਇਹ ਬੱਚਾ ਕਿਵੇਂ ਪੈਦਾ ਹੋਇਆ। ਤਾਂ ਉਸੇ ਗੱਲ ਵਿੱਚ ਦੋਸਤੋ ਹੁਣ ਭਗਵੰਤ ਮਾਨ ਖੁਦ ਵੀ ਅੜਦੇ ਦਿਖਾਈ ਦੇ ਰਹੇ ਨੇ ਤੇ ਲੋਕ ਕਹਿ ਰਹੇ ਨੇ ਜਿਵੇਂ ਤੁਸੀਂ ਸਿੱਧੂ ਮੂਸੇਵਾਲੇ ਤੋਂ ਸਬੂਤ ਮੰਗ ਰਹੇ ਸੀ, ਹੁਣ ਉਸੇ ਤਰ੍ਹਾਂ ਆਪ ਵੀ ਸਬੂਤ ਦਿਓ ਵੀ ਤੁਹਾਡੇ ਕੋਲ ਇੰਨੀ ਉਮਰ ਵਿੱਚ ਜਿਹੜਾ ਬੱਚਾ ਕਿਵੇਂ ਹੋਇਆ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਧੂ ਮੂਸੇਵਾਲੇ ਦੀ ਮਾਤਾ ਉਸ ਵੇਲੇ 58 ਸਾਲ ਦੀ ਸੀ, ਪਰ ਦੋਸਤੋ ਭਗਵੰਤ ਮਾਨ ਦੀ ਵਾਈਫ ਇੰਨੀ ਉਮਰ ਦੀ ਨਹੀਂ ਹੈ। ਭਗਵੰਤ ਮਾਨ ਦੀ ਵਾਈਫ ਤਕਰੀਬਨ 40 ਕੁ ਸਾਲ ਦੀ ਹੈ, ਪਰ ਦੋਸਤੋ ਸਿੱਧੂ ਮੂਸੇਵਾਲੇ ਦੀ ਮਾਤਾ ਜਿਹੜੀ 58 ਸਾਲ ਦੀ ਸੀ ਤੇ ਭਗਵੰਤ ਮਾਨ ਨੇ ਉਸ ਵੇਲੇ ਸਬੂਤ ਮੰਗੇ ਸੀ ਕਿ ਬੱਚੇ ਦੇ ਸਬੂਤ ਦਿਓ ਵੀ ਕਿਸ ਤਰ੍ਹਾਂ ਹੋਇਆ। ਪਰ ਦੋਸਤੋ ਹੁਣ ਲੋਕ ਜਿਹੜੇ ਕਾਫੀ ਭਖਦੇ ਦਿਖਾਈ ਦੇ ਰਹੇ ਨੇ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਵਾਈਫ ਕੋਲ ਆਪ ਬੱਚਾ ਹੋਇਆ। ਤਾਂ ਦੋਸਤੋ ਇਸ ਤੇ ਮੁੱਖ ਮੰਤਰੀ ਦਾ ਕੀ ਰਿਐਕਸ਼ਨ ਹੋਊਗਾ, ਦੇਖਣ ਵਾਲੀ ਗੱਲ ਹੋਊਗੀ। ਬਾਕੀ ਦੋਸਤੋ ਗੱਲ ਕਰੀਏ, ਦੋਵੇਂ ਘਰਾਂ ਵਿੱਚ ਬਹੁਤ ਵੱਡੀਆਂ ਖੁਸ਼ੀਆਂ ਆਈਆਂ ਨੇ। ਪਹਿਲਾਂ ਸਿੱਧੂ ਮੂਸੇਵਾਲੇ ਦੀ ਮਾਤਾ ਕੋਲ ਬੱਚਾ ਹੋਇਆ, ਜਿਨ੍ਹਾਂ ਨੂੰ ਬੱਚੇ ਦੀ ਬਹੁਤ ਜ਼ਿਆਦਾ ਲੋੜ ਸੀ ਤੇ ਮੂਸੇ ਪਿੰਡ ਵਿੱਚ ਰੌਣਕਾਂ ਆਈਆਂ। ਤੇ ਹੁਣ ਦੋਸਤੋ ਭਗਵੰਤ ਮਾਨ ਨੂੰ ਵੀ ਜਿਹੜੀ ਕਾਫੀਆਂ ਵਧਾਈਆਂ ਦੇ ਰਹੇ ਨੇ ਲੋਕ ਤੇ ਬਹੁਤ ਜ਼ਿਆਦਾ ਲੋਕ ਕਹਿ ਰਹੇ ਨੇ ਵੀ ਇੱਕ ਬਹੁਤ ਚੰਗਾ ਹੋਇਆ ਕਿ ਭਗਵੰਤ ਮਾਨ ਕੋਲ ਧੀ ਹੋ ਗਈ, ਕਿਉਂਕਿ ਦੋਸਤੋ ਪਹਿਲਾਂ ਜੋ ਭਗਵੰਤ ਮਾਨ ਦੇ ਬੱਚੇ ਸੀ ਉਹ ਅਮਰੀਕਾ ਵਿੱਚ ਰਹਿੰਦੇ ਨੇ ਤੇ ਉਹਨਾਂ ਕਰਕੇ ਭਗਵੰਤ ਮਾਨ ਕਾਫੀ ਟੁੱਟ ਵੀ ਚੁੱਕਿਆ ਸੀ। ਇਸ ਕਰਕੇ ਕਾਫੀ ਲੋਕ ਜਿਹੜੇ ਭਗਵੰਤ ਮਾਨ ਨੂੰ ਵਧਾਈਆਂ ਦੇ ਰਹੇ ਨੇ। ਤਾਂ ਦੋਸਤੋ ਵੀਡੀਓ ਵਿੱਚ ਕਮੈਂਟ ਕਰਕੇ ਜਰੂਰ ਦੱਸੋ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਤੁਹਾਡਾ ਕੀ ਰਿਐਕਸ਼ਨ ਹੈ।